ਦਸਵੇਂ ਦੁਆਰ ਕੁੰਚੀ ਜਬ ਦੀਜੈ।
Dasam dwar ਕੁੰਜੀ ਜਬ ਦੀਜੈ। dasam dwar ਬਾਰੇ ਬੜਾ ਭੁਲੇਖਾ ਹੈ। ਤ੍ਰਿਕੁਟੀ ਨੂੰ dasam dwar ਕਹੀ ਜਾਂਦੇ ਨੇ, ਦਿਮਾਗ ਨੂੰ, ਬ੍ਰੇਨ ਨੂੰ। dasam dwar ਨਹੀਂ ਹੈ ਇਹ। ਇਹ ਕੀ ਹੈ? ਇਹ ਨਰਕ ਘੋਰ ਕਾ ਦੁਆਰ ਹੈ। ਅੱਖਾਂ ਤੋਂ ਬਾਹਰ ਜਾਂਦਾ, ਬਾਹਰ ਜਾਂਦਾ ਤਾਂ ਸੰਸਾਰ ਨਾਲ ਜੁੜਦਾ। ਨਰਕ, ਸੰਸਾਰ ਨਰਕ ਹੈ। ਇਹ ਤਾਂ ਸਾਰੇ ਦੁਆਰੇ ਨਰਕ ਘੋਰ ਕੇ ਦੁਆਰੇ ਨੇ। ਜੇ ਇਹਨਾਂ ਦੇ ਨਾ ਜਾਵੇ ਤਾਂ ਬ੍ਰੇਨ ਚੋਂ ਸਿੱਧਾ ਹੀ ਚਲਿਆ ਜਾਂਦਾ ਸੋਚ ਕੇ। ਇਹਦਾ ਮਤਲਬ ਤ੍ਰਿਕੁਟੀ ਨਰਕ ਘੋਰ ਕਾ ਦੁਆਰਾ। ਨਰਕ ਘੋਰ ਕਾ ਦੁਆਰਾ ਕੀ ਹੈ? ਤ੍ਰਿਕੁਟੀ ਜਿੱਥੋਂ ਸੋਚਦਾ, ਇਹਦੀ ਸੋਚ ਨਰਕ ਘੋਰ ਕੇ ਦੁਆਰੇ ਨੂੰ ਲੈ ਜਾਂਦੀ ਹੈ। ਇਸ ਕਰਕੇ ਸੋਚ ਨੂੰ ਬੰਦ ਕਰਨ ਨੂੰ ਕਿਹਾ, ਨਰਕ ਘੋਰ ਕੇ ਦੁਆਰੇ ਨੂੰ ਬੰਦ ਕਰਨ ਨੂੰ ਕਿਹਾ ਵੀ ਇੱਥੇ ਸੋਚਣਾ ਬੰਦ ਕਰ ਦੇ, ਸੋਚ ਤੇਰੀ ਨਰਕ 'ਚ ਲੈ ਕੇ ਜਾਂਦੀ ਹੈ ਤੈਨੂੰ। ਪਾਪ ਉਹ ਕੰਮ ਹੁੰਦਾ ਹੈ ਜਿਹੜਾ ਉਹਨੂੰ ਕਿਹਾ ਵੀ ਤੂੰ ਭਾਈ ਇਹ ਕਰਨਾ ਨਹੀਂ, ਫਿਰ ਉਹ ਕਰਦਾ ਹੈ। ਸਰਕਾਰ ਨੇ ਕਿਹਾ ਕੰਮ ਕਰਨਾ ਨਹੀਂ, ਜਿਹੜਾ ਆਦਮੀ ਉਹ ਕੰਮ ਕਰਦਾ ਉਹ ਗੈਰ ਕਾਨੂੰਨੀ, ਉਹ ਪਾਪ ਹੈ। ਗੈਰ ਕਾਨੂੰਨੀ ਦਾ ਨਾਮ ਪਾਪ ਹੈ। ਉਦੋਂ ਪਾਪ ਕਹਿੰਦੇ ਤੇ ਹੁਣ ਆਪਾਂ ਗੈਰ ਕਾਨੂੰਨੀ ਕਹਿ ਦਿੰਦੇ। ਅਸੂਲ ਤੋਂ ਖਿਲਾਫ ਹੈ। ਜੋ ਇਹਨੂੰ ਕਿਹਾ ਸੀ ਉਹ ਨਹੀਂ ਕਰਨਾ, ਉਹ ਇਹ ਕਰਨ ਲੱਗ ਗਿਆ। ਫਿਰ ਜੇ ਨਹੀਂ ਸੀ ਕਰਨਾ, ਇਹਨੂੰ ਦਿਮਾਗ ਦਿੱਤਾ ਕਿਉਂ ਬਈ? ਦੂਆ ਸਵਾਲ ਇਹ ਪੈਦਾ ਹੁੰਦਾ। ਜੇ ਦਿਮਾਗ ਨਾ ਦਿੰਦੇ ਤਾਂ ਇਹ ਗੇਨ ਵੀ ਨਹੀਂ ਕਰ ਸਕਦਾ, ਲਾਭ ਵੀ ਨਹੀਂ ਸੀ ਕਮਾ ਸਕਦਾ। ਆਇਓ ਤਾਂ ਲਾਹਾ ਲੈਣ ਸੀ, ਅੱਖਾਂ ਨਾਲ, ਕੰਨਾਂ ਨਾਲ, ਦਿਮਾਗ ਨਾਲ, ਅਕਲ ਨਾਲ, ਪਰ ਲੱਗ ਗਿਆ ਕੋ ਫੱਕੜੇ। ਉਸੇ ਚੀਜ਼ ਦਾ ਇਸਤੇਮਾਲ ਗਲਤ ਕਰ ਲਿਆ, ਕੁਹਾੜਾ ਮਾਰ ਲਿਆ ਪੈਰ। ਜਿਹੜਾ ਕੁਹਾੜਾ ਬਜਰ ਕਪਾੜ ਕਪਾਟ ਨੂੰ ਕੱਟਣ ਵਾਸਤੇ, ਵੱਢਣ ਵਾਸਤੇ ਸੀ, ਉਸ ਕੁਹਾੜੇ ਨੂੰ ਪੈਰ ਤੇ ਮਾਰ ਲਿਆ। ਉਹਦਾ ਹੀ ਗਲਤ ਇਸਤੇਮਾਲ ਕਰ ਲਿਆ, ਉਸ ਅਕਲ ਦਾ ਹੀ ਗਲਤ ਇਸਤੇਮਾਲ ਕਰ ਲਿਆ ਜਿਹੜੀ ਅਕਲ ਦੀ ਆ ਸੀ ਕੁੰਜੀ ਸੀ ਦਸਮ ਦਵਾਰ ਦੀ। ਅਕਲ ਕੀ ਹੈ? ਅਕਲ ਕੁੰਜੀ ਉਹ ਹੈ, ਪਰ ਇਹ ਅਕਲ ਕੁੰਜੀ ਹੈ ਜੋ ਕਾਮਯਾਬ ਨਹੀਂ ਸੀ ਖੋਲਣ ਜੋਗੀ। ਇਹਨੂੰ ਜੋ ਸਮਝ ਨਹੀਂ ਆਈ ਵੀ ਦਸਮ ਦਵਾਰ ਕੀ ਹੈ। ਦਸਮ ਦਵਾਰ ਸਮਝਣ ਆਈ ਸੀ, ਗਿਆਨ ਕੁੰਜੀ ਹੈ। ਜਿਹਨੀ ਜਿੰਨਾ ਗਿਆਨ ਹੋਰ ਲੈਣਾ ਸੀ ਉਹਨੇ ਕੁੰਜੀ ਨੇ ਕੰਪਲੀਟ ਹੋਣਾ ਸੀ, ਕੰਪਲੀਟ ਖੋਲਣ ਜੋਗੀ ਹੈ ਜੋ ਹੈ ਨਹੀਂ। ਦਸਮ ਦਵਾਰੇ ਦੀ ਸਮਝ ਤੇ ਬਾਹਰ ਹੋਇਆ ਹੋਇਆ।
dasam dwar ਕੁੰਜੀ ਦਾ ਜਾਂ ਜਿੰਦੇ ਦੇ ਵਿੱਚ ਇਹ ਨਾ ਲੱਭੇ ਜਿੱਥੇ ਕੁੰਜੀ ਲਾਉਣੀ ਹੈ, ਜਗ੍ਹਾ ਹੀ ਨਾ ਹੋਵੇ ਤੇ ਕੁੰਜੀ ਫਿਰ ਜਿੰਦਾ ਖੁੱਲੂ ਕਿਵੇਂ? ਚਲੋ ਕੁੰਜੀ ਵੀ ਹੋਵੇ ਸਾਡੇ ਕੋਲ, ਸਾਨੂੰ ਨਹੀਂ ਪਤਾ ਜਿੰਦੇ ਦਾ ਚਾਰੇ ਪਾਸਿਆਂ ਤੋਂ ਕਿਤੇ ਜਗ੍ਹਾ ਹੀ ਨਹੀਂ ਕੁੰਜੀ ਲਾਉਣ ਨੂੰ, ਉਹ ਸੁਰਾਖ ਹੀ ਨਹੀਂ ਮਿਲਿਆ ਇਹਨੂੰ ਜਿੱਥੇ ਕੁੰਜੀ ਪਾਉਣੀ ਹੈ, ਜਾਂ ਉਹਦੀ ਸਮਝ ਹੀ ਨਹੀਂ ਆਈ। ਕੁੰਜੀ ਤਾਂ ਗਿਆਨ ਹੈ। dasam dwar ਦੀ ਜਦੋਂ ਸਮਝ ਆ ਗਈ, ਕੁੰਜੀ ਦਾ ਮਤਲਬ ਸਮਝ ਆਪਾਂ ਲਵਾਂਗੇ ਹੁਣ।
ਤ੍ਰਿਕੁਟੀ ਤ੍ਰਿਕੁਟੀ ਛੁੱਟੈ।
ਸਮਝੇ ਕੁੰਜੀ, ਤਿਰਕੁਟੀ 'ਚ ਨਹੀਂ ਸਮਝ ਆਉਣੀ, ਤਿਰਕੁਟੀ ਹੈ ਉਹ ਨਹੀਂ। ਹਾਂ, ਤਿਰਕੁਟੀ ਦੇ ਵਿੱਚ ਕੁੰਜੀ ਦੀ dasam dwar ਦੀ ਸਮਝ ਆਉਣੀ ਹੈ। ਤਿਰਕੁਟੀ 'ਚ ਸਮਝ ਤਾਂ ਤਿਰਕੁਟੀ 'ਚ ਆਉਣੀ ਹੈ ਸੁਣ ਕੇ ਬਾਹਰੋਂ। ਦੇਖੋ ਇਹ ਵੀ ਕਿਹਾ ਵੀ ਗੁਰ ਬਿਨ ਗਿਆਨ ਨਾ ਹੋਏ, ਇਹ ਤਾਂ ਠੀਕ ਹੈ, ਪਰ ਗੁਰ ਬਿਨ ਗਿਆਨ ਨਾ ਹੋਏ ਤਾਂ ਠੀਕ ਹੈ, ਗਿਆਨ ਕੁੰਜੀ ਹੈ। ਕੁੰਜੀ ਉਸ ਗਿਆਨ ਨੇ ਬਣਨਾ। ਜੇ ਤਾਂ ਉਹ ਗਿਆਨ ਲੈ ਰਿਹਾ ਜਿਹੜਾ dasam dwar ਜਿਹੜਾ ਭਰਮ ਦਾ ਪੜਦਾ ਉਹਨੂੰ ਖੋਲ੍ਹਣ ਵਾਸਤੇ, ਫਿਰ ਤਾਂ ਠੀਕ ਹੈ। ਜੇ ਗਿਆਨ ਇਹ ਹੋਰ ਲੈ ਰਿਹਾ, ਫਿਰ ਉਹ ਕੁੰਜੀ ਦੀ ਬਜਾਏ ਹੋਰੇ ਕੁਝ ਲੈ ਰਿਹਾ, ਫਿਰ ਟਾਈਮ ਤਾਂ ਲੰਘ ਜਾਣਾ। dasam dwar ਕੁੰਜੀ ਜਬ ਦੀਜੈ ਤੋ ਦਿਆਲ ਕਾ ਦਰਸ਼ਨ ਕੀਜੈ। ਅਸਲ ਚ ਦਿਆਲ ਕੇ ਦਰਸ਼ਨ ਵਾਸਤੇ ਹੀ ਆਇਆ ਹੈ। ਦਰਸ਼ਨ ਇੱਕ ਹੋਰ ਗੱਲ ਹੈ, ਦਰਸ਼ਨ ਔਰ ਇਸ਼ਨਾਨ ਇਹਨਾਂ ਦਾ ਇਸ ਸਰੀਰ ਨਾਲ ਕੋਈ ਸੰਬੰਧ ਨਹੀਂ, ਨਾ ਇਸ਼ਨਾਨ ਦਾ ਨਾ ਦਰਸ਼ਨ। ਦਰਸ਼ਨ ਅੰਦਰਲੀ ਅੱਖ ਨਾਲ ਹੁੰਦਾ, ਬਾਹਰਲੀ ਨਾਲ ਹੁੰਦਾ ਹੀ ਨਹੀਂ। ਪਰ ਅਸੀਂ ਤਾਂ ਬਾਹਰਲੀ ਅੱਖ ਨਾਲ ਦਰਸ਼ਨ ਜੋੜ ਲਿਆ। ਗੁਰਦੁਆਰੇ ਜੀ ਦਰਸ਼ਨ ਕਰਨ ਚੱਲੇ ਆ,
ਉਹ ਤਾਂ ਇਸੇ ਅੱਖ ਨਾਲ ਹੋਣਾ।
ਸੰਤਾਂ ਦੇ ਦਰਸ਼ਨ ਕਰ ਲਓ ਜੀ। ਦਰਸ਼ਨ ਅਸੀਂ ਤਾਂ ਬਾਹਰ ਜੋੜ ਲਿਆ। ਜਦੋਂ ਦਰਸ਼ਨ ਬਾਹਰ ਜੋੜ ਲਿਆ ਤੇ ਅੰਦਰ ਵਾਲਾ ਦਰਸ਼ਨ ਤਾਂ ਖਤਮ ਹੀ ਕਰਤਾ ਸੀ। ਗੁਰੂ ਬਾਹਰ ਬਣਾ ਲਏ ਦਰਸ਼ਨ ਕਰਨ ਨੂੰ। ਦਰਸ਼ਨ ਬਾਹਰ ਵਾਲਾ ਵਸਤੂ ਇਹ ਨਹੀਂ ਹੈ। ਅੱਖਾਂ ਨਾਲ ਦਰਸ਼ਨ ਹੁੰਦਾ ਹੀ ਨਹੀਂ। ਅੱਖਾਂ ਬਾਝੋਂ ਦੇਖਣਾ ਜਿਹੜਾ ਫਿਰ ਦਰਸ਼ਨ ਉਹ ਹੈ। ਦਰਸ਼ਨ ਕੀ ਹੈ? ਤਾਂ ਹੀ ਜਿਹੜੇ ਗ੍ਰੰਥ ਨੇ ਸ਼ਾਸਤਰਾਂ ਦਾ ਨਾਮ ਦਰਸ਼ਨ ਰੱਖਿਆ ਸੀ। ਦਰਸ਼ਨ ਸ਼ਾਸਤਰ ਨੇ, ਛੇ ਦਰਸ਼ਨ, ਛੇ ਸ਼ਾਸਤਰ। ਸ਼ਾਸਤਰ ਜੋ ਕੀ ਆਉਂਦੀ ਹੈ ਸਮਝ। ਇਹਦਾ ਮਤਲਬ ਸਮਝ ਦਾ ਨਾਮ ਦਰਸ਼ਨ ਹੈ।
ਸਮਝ ਤਾਂ ਅਕਲ ਨੂੰ ਆਉਣੀ ਹੈ ਨਾ, ਸਮਝ ਤਾਂ ਅਕਲ ਨੂੰ ਆਉਣੀ ਹੈ। ਅੱਖਾਂ ਨਾਲ ਦੇਖ ਕੇ ਵੀ ਸਾਨੂੰ ਸਮਝ ਆਉਂਦੀ ਹੈ। ਕਿਸੇ ਨੂੰ ਫੋਟੋ ਦਿਖਾਉਂਦੇ ਦੇਖਦਾ ਕਿਹਦੀ ਹੈ, ਸਮਝ ਆਉਂਦੀ ਹੈ ਨਾ, ਦੇਖ ਕੇ ਵੀ ਸਮਝ ਆਉਂਦੀ ਹੈ। ਮੜੰਗਾ ਪਛਾਣ ਲੈਂਦੇ ਆ, ਫਲਾਣੇ ਦਾ ਮੁੰਡਾ ਹੋਵੇ, ਫਲਾਣੇ ਖਾਨਦਾਨ ਦਾ ਹੋਵੇ, ਇਹ ਚੋਂ ਵੀ ਸਮਝ ਆਉਂਦੀ ਹੈ। ਦਰਸ਼ਨ ਲਫ਼ਜ਼ ਬੁੱਧੀ ਦੇ ਲੈਵਲ ਦਾ। ਇਸ਼ਨਾਨ ਵੀ ਆਤਮਾ ਦਾ ਹੁੰਦਾ, ਸਰੀਰ ਦਾ ਇਸ਼ਨਾਨ ਨਹੀਂ ਹੁੰਦਾ। ਇਹ ਦੋ ਲਫ਼ਜ਼ ਬਦਲੇ ਸੀ। ਸੁੱਚੇ ਇਹ ਨਾ ਆਖੀਆਂ ਬਹਿਣ ਜੇ ਪਿੰਡਾਂ ਤੋਂ, ਪਿੰਡੇ ਧੋਣ ਨੂੰ ਇਸ਼ਨਾਨ ਹੁਣ ਤੇ ਅਸੀਂ ਕਹੀ ਜਾਂਦੇ ਹਾਂ, ਕਿਹਾ ਹੋਇਆ ਹਿੰਦੂਆਂ ਦਾ ਸੀ, ਉਹ ਅਸੀਂ ਛੱਡਿਆ ਹੀ ਨਹੀਂ। ਜਿਨ੍ਹਾਂ ਨੇ ਇਹਨੂੰ ਇਸ਼ਨਾਨ ਕਿਹਾ ਸੀ ਪਿੰਡਾ ਧੋਣ ਨੂੰ, ਸਾਨੂੰ ਦੱਸਿਆ ਵੀ ਇਹ ਪਿੰਡਾ ਧੋਣਾ ਇਸ਼ਨਾਨ ਨਹੀਂ ਹੈ, ਪਰ ਅਸੀਂ ਉਹ ਗੱਲ ਨਹੀਂ ਮੰਨੀ। ਪੜ੍ਹ ਲਈ, ਮੰਨਿਆ ਇਸ਼ਨਾਨ ਸਰੀਰ ਦਾ ਹੀ ਹੋਇਆ। ਇੱਥੋਂ ਅਸੀਂ ਲਾਈਨ ਤੇ, ਸਿੱਖੀ ਵਾਲੀ ਲਾਈਨ ਤੇ ਗੱਡੀ ਆਈ ਹੋਈ ਨਹੀਂ, ਕੋਈ ਗੱਲ ਨਹੀਂ ਮੰਨੀ ਅਸੀਂ। ਲਫ਼ਜ਼ਾਂ ਨੂੰ ਅਰਥ ਅਸੀਂ ਜਿਹੜੇ ਪਿੱਛੇ ਦਿੱਤੇ ਹੋਏ ਨੇ ਉਹੀ ਰੱਖੇ ਹੋਏ ਨੇ। ਇਵੇਂ ਨਾਮ ਹੈ, ਨਾਮ ਜੋ ਅਰਥ Gurbani ਨੇ ਦਿੱਤੇ ਨੇ, ਨਾਮ ਨੂੰ ਅਸੀਂ ਉਹ ਅਰਥ ਮੰਨੇ ਹੀ ਨਹੀਂ। ਜੋ ਪਿਛਲੇ ਨੇ ਸਾਡੇ ਕੋਲ ਨਾਮ ਵਾਲੀ ਗੱਲ ਉਹੀ ਰੱਖੀ ਹੋਈ ਹੈ। ਇਹਨੂੰ ਪੜ੍ਹੀ ਜਾਂਦੇ ਆ, ਪੱਕਾ ਉਹ ਹੈ ਜੋ ਬਾਹਰੋਂ ਸੁਣਿਆ ਹੋਇਆ। ਉਹ ਬਾਹਰਲੇ ਨੂੰ ਛੱਡ ਕੇ ਆਹ ਮੰਨ ਕੇ ਲਾਈਨ ਬਦਲਣੀ ਸੀ, ਅਸੀਂ ਲਾਈਨ ਹੀ ਨਹੀਂ ਬਦਲੀ, ਇਸ ਕਰਕੇ ਸਾਡੀ ਲਾਈਨ ਬਦਲ ਨਹੀਂ ਹੋਈ। ਦਰਸ਼ਨ ਬਾਹਰੋਂ ਮੰਨਦੇ ਆ, ਇਸ਼ਨਾਨ ਬਾਹਰਲਾ ਸਰੀਰ ਦਾ ਮੰਨਦੇ ਆ, ਇਹ Gurbani ਰੱਦ ਕਰਦੀ ਹੈ। ਨਾਮ ਜਪਦੇ ਆ ਜੀਭ ਨਾਲ, Gurbani ਕਹਿੰਦੀ ਹੈ ਬਿਨ ਜਿਹਬਾ ਜੇ ਜਪੇ ਹਿਆਓ ਹਿਰਦੇ 'ਚ, ਕੋਈ ਜਾਣੇ ਕੈਸਾ ਨਾਉ। ਨਾਉ ਨੂੰ ਤਾਂ ਉਹ ਜੋ ਜਾਣੂਗਾ, ਜਪਣ ਦੀ ਗੱਲ ਤਾਂ ਬਾਅਦ ਦੀ ਹੈ। ਜਿਹੜਾ ਮੰਨ ਲਓ ਵੀ ਜੀਭ ਦਾ ਕੋਈ ਰੋਲ ਨਹੀਂ ਨਾਮ ਜਪਣ 'ਚ, ਨਾਮ ਜਪਣ ਜੀਭ ਦਾ ਕੋਈ ਰੋਲ ਨਹੀਂ, ਨਾਮ ਸਮਝਾਉਣ 'ਚ ਜੀਭ ਦਾ ਰੋਲ ਹੈ। ਜੀਭ ਆਊਟਪੁੱਟ ਹੈ, ਜੀਭ ਇਨਪੁੱਟ ਨਹੀਂ ਨਾਮ ਵਾਸਤੇ। ਸਮਝੇ ਗੱਲ? ਜੀਭ ਆਊਟਪੁੱਟ ਤਾਂ ਹੈ, ਜੋ ਤੁਹਾਡੇ ਅੰਦਰ ਗਿਆਨ ਹੈ ਤੁਸੀਂ ਦੇ ਸਕਦੇ ਹੋ ਜੀਭ ਤੱਕ ਥਈ, ਲੈ ਨਹੀਂ ਸਕਦੇ। ਗਿਆਨ ਲਓਗੇ ਕੰਨਾਂ ਦਾ, ਕੰਨਾਂ ਸਹੀ, ਕੰਨਾਂ ਤੱਕ ਕੋਈ ਚੀਜ਼ ਨਹੀਂ ਤੁਸੀਂ ਲੈ ਸਕਦੇ ਸਿਵਾਏ ਗਿਆਨ ਤੇ।
ਔਰ ਗਿਆਨ ਹੀ ਆਤਮਾ ਦੀ ਖੁਰਾਕ ਹੈ। ਜੇ ਅਸੀਂ ਦੂਏ ਲਫ਼ਜ਼ਾਂ 'ਚ ਹੁਣ ਕਹੀਏ, ਅਸਲ ਦੇ ਵਿੱਚ ਕੰਨ ਮੂੰਹ ਹੈ,
ਆਤਮਾ ਦਾ
ਕੰਨ ਆਤਮਾ ਦਾ ਮੂੰਹ ਹੈ। ਜੋ ਇਹਨੇ ਰਸ ਪੀਣਾ ਆਤਮਾ ਨੇ, ਉਹਦਾ ਮੂੰਹ ਕੰਨ ਨੇ। ਜੋ ਇਹਨੇ ਖਾਣਾ ਤਾਂ ਮੂੰਹ ਹੈ, ਜੇ ਪੀਣਾ ਤਾਂ ਵੀ ਮੂੰਹ ਹੀ ਹੈ। ਇਹਦਾ ਆਤਮਾ ਦੀ ਖੁਰਾਕ ਖਾਣਾ ਪੀਣਾ ਕੰਨਾਂ ਤੋਂ ਹੀ ਹੈ, ਕਿਸੇ ਹੱਦ ਤੱਕ। ਕਿਸ ਹੱਦ ਤੱਕ? ਇਹ ਅੱਧਾ ਹੈ, ਜਿਹੜੀ ਅੱਧੀ ਹੈ ਉਹਦਾ ਅੱਧੀ ਦਾ ਕੰਨਾਂ ਤੱਕ, ਜਿਹੜੀ ਸਰੀਰ ਨਾਲ ਜੁੜੀ ਹੋਈ ਹੈ। ਜਦ ਇਹਨੇ ਅੱਧੀ ਨੇ ਸਰੀਰ ਛੱਡ ਕੇ, ਤਿਰਕੁਟੀ ਛੱਡ ਕੇ ਉਹਦੇ ਨਾਲ ਮਿਲ ਜਾਣਾ ਨਾ, ਕੁੰਜੀ ਕੁੰਜੀ ਲੈਣ ਤੱਕ ਐ ਕਹਿ ਲਓ, ਕੁੰਜੀ ਲੈਣ ਤੱਕ ਦਾ ਜਿਹੜਾ ਗਿਆਨ ਹੈ, dasam dwar ਦੀ ਕੁੰਜੀ ਲੈਣ ਤੱਕ ਦੀ ਖੁਰਾਕ ਇਹਦੀ ਗਿਆਨ ਦੀ ਕੰਨਾਂ ਥਈਆਂ, ਅੱਖਾਂ ਥਈਆਂ, ਪੜ੍ਹਦੇ ਅੱਖਾਂ ਨਾਲ ਪੜ੍ਹਦੇ। ਜਦੋਂ dasam dwar ਦੇ ਵਿੱਚ ਪ੍ਰਵੇਸ਼ ਹੋ ਕੇ ਇੱਕ ਹੋ ਗਿਆ, ਫਿਰ ਇਹ ਕੰਨਾਂ ਅੱਖਾਂ ਦੀ ਵੀ ਲੋੜ ਨਹੀਂ ਰਹਿੰਦੀ। ਫਿਰ ਅੱਖਾਂ ਬਾਝੋਂ ਵੇਖਣਾ ਮੈਨੂੰ ਕੰਨੀ ਸੁਣਨਾ ਰਹਿ ਜਾਂਦਾ। ਉਹ ਵੀ ਅੱਧੇ ਦੀ ਉਹ ਗੱਲ ਹੈ, ਕੰਨਾਂ ਦੀ ਅੱਖਾਂ ਦੀ, ਜਿਹੜਾ ਸਰੀਰ 'ਚ ਹੈ, ਕੰਨਾਂ ਅੱਖਾਂ ਨਾਲ ਹੀ ਜੁੜਿਆ ਹੋਇਆ। ਇਹਦੀ ਡਿਵੈਲਪਮੈਂਟ ਕੰਨਾਂ ਅੱਖਾਂ ਨਾਲ ਹੈ ਸਿਰਫ। ਤਾਂ ਹੀ ਆਤਮਾ ਲਫ਼ਜ਼ ਵਰਤਿਆ ਆਪਾਂ ਨੇ ਇੱਥੇ, ਪ੍ਰਾਤਮਾ ਨਹੀਂ ਵਰਤਿਆ। ਪ੍ਰਾਤਮਾ ਤੋਂ ਗਾਂਹ ਬੈਠਾ। ਜਦ ਆਤਮਾ ਪ੍ਰਾਤਮਾ ਨੇ ਇੱਕ ਹੋ ਜਾਣਾ, ਜਦ ਬ੍ਰਹਮਾ ਨੇ ਬ੍ਰਹਮ ਲੀਨ ਹੋ ਜਾਣਾ, ਫੇਰ ਨਾ ਇਹ ਸਰੀਰ ਦੀ ਲੋੜ ਹੈ, ਨਾ ਇਹ ਜੀਭ ਦੀ ਲੋੜ ਹੈ, ਨਾ ਇਹ ਕੰਨਾਂ ਦੀ ਲੋੜ ਹੈ, ਨਾ ਫਿਰ ਤਾਂ ਸਰੀਰ ਦੀ ਵੀ ਲੋੜ ਨਹੀਂ। ਸਰੀਰ ਦੀ ਲੋੜ ਕਿਉਂ ਨਹੀਂ? ਕਹਿੰਦੇ ਏਕ ਜੋਤ ਏਕਾ ਮਿਲੀ ਕਿੰਬਾ ਹੋਏ ਮੋ ਹੋਏ। ਸਰੀਰ ਹੋਵੇ ਜਾਂ ਨਾ ਹੋਵੇ, ਕੋਈ ਮਤਲਬ ਨਹੀਂ ਰਹਿ ਜਾਂਦਾ ਸਰੀਰ ਦਾ। ਕਿਉਂ ਸਰੀਰ ਦੇ ਜੋ ਲੈਣਾ ਸੀ ਪੂਰਾ ਹੋ ਗਿਆ।
ਉਹ ਲੈ ਲਿਆ।
ਫਿਰ ਤਾਂ ਬੀਜ ਨੇ ਜੰਮਣ ਦੀ ਉਹ ਗੱਲ ਹੈ। ਫਿਰ ਤਾਂ ਇਹਨੂੰ ਫਿਰ ਇਹ ਮਰਿਆ ਹੋਇਆ ਸੰਸਾਰ ਤੋਂ, ਸੰਸਾਰ ਤੋਂ ਮਰਿਆ ਹੋਇਆ ਫਿਰ ਇਹ ਬਸ ਸੰਸਾਰ ਤੋਂ ਮਰਨ ਤੱਕ ਦਾ ਗਿਆਨ ਹੈ ਇਹਨੇ ਲੈਣਾ ਕੰਨਾਂ ਤੇ। ਕੰਨਾਂ ਤੇ ਜੋ ਗਿਆਨ ਲੈਣਾ, ਸੰਸਾਰ ਨੂੰ ਤਿਆਗਣ ਦਾ ਗਿਆਨ ਲੈਣਾ। ਤਿਆਗਣਾ ਮਰਨਾ ਇੱਕੋ ਹੀ ਗੱਲ ਹੈ ਨਾ। ਸੰਸਾਰ ਤਿਆਗਤਾ ਜਾਂ ਸੰਸਾਰ ਛੱਡ ਦਿੱਤਾ ਜਾਂ ਸੰਸਾਰ ਤੋਂ ਮਰ ਗਿਆ। ਸੰਸਾਰ ਵਾਸਤੇ ਜਾਂ ਇਹਦੇ ਵਾਸਤੇ ਸੰਸਾਰ ਮਰ ਗਿਆ, ਸੰਸਾਰ ਵਾਸਤੇ ਇਹ ਮਰ ਗਿਆ, ਮਰੇ ਦੋਏ ਨਹੀਂ। ਸੰਸਾਰ ਵੀ ਹੈਗਾ, ਇਹ ਵੀ ਹੈਗਾ, ਮਰਿਆ ਕੋਈ ਵੀ ਨਹੀਂ। ਤਾਂ ਹੀ ਕੌਣ ਮੂਆ ਕੌਣ ਮੂਆ? ਉਹ ਕਹਿੰਦਾ ਬਈ ਮੇਰੇ ਵਾਸਤੇ ਤੂੰ ਮਰ ਗਿਆ, ਤੇਰੇ ਵਾਸਤੇ ਮੈਂ ਮਰ ਗਿਆ, ਜਿਉਂਦੇ ਦੋਏ ਨੇ।
ਦੋਏ ਜਿਉਂਦੇ ਨੇ ਨਾ, ਉਹਦੇ ਵਾਸਤੇ ਉਹ ਮਰਿਆ, ਉਹਦੇ ਵਾਸਤੇ ਉਹ ਮਰਿਆ। ਮਰਿਆ ਤਾਂ ਕੋਈ ਵੀ ਨਹੀਂ, ਦੋਏ ਜਿਉਂਦੇ ਨੇ, ਬਸ ਇੱਕ ਭਾਸ਼ਾ ਹੈ, ਬੋਲੀ ਦਾ ਫਰਕ ਹੈ। ਹੁਣ ਦੇਖ ਲਓ, ਬੋਲੀ ਕਹਿ ਵੀ ਦਿੱਤੀ ਤੂੰ ਮਰ ਗਿਆ ਔਰ ਮੈਂ ਮਰ ਗਿਆ, ਮਰਿਆ ਦੋਹਾਂ ਚੋਂ ਕੋਈ ਨਹੀਂ। ਬਸ ਇਹੋ ਜਿਹੀ ਬੋਲੀ Gurbani ਚ ਹੈ, ਜਿਹਦੇ ਅਰਥਾਂ 'ਚ ਅਸੀਂ ਉਲਝ ਕੇ ਰਹਿ ਜਾਂਦੇ, ਲਫ਼ਜ਼ਾਂ ਦੇ ਅਰਥਾਂ ਵਿੱਚ ਉਲਝ ਜਾਂਦੇ। ਵਿਦਵਾਨ ਫਿਰ ਝਗੜਾ ਕਰ ਲੈਂਦੇ ਨੇ, ਇੱਥੇ ਤਾਂ ਜੀ ਉਹ ਆਹ ਲਿਖਿਆ ਹੋਇਆ, ਇੱਥੇ ਤਾਂ ਜੀ ਆਹ ਲਿਖਿਆ ਹੋਇਆ, ਇਹਦਾ ਡਿਕਸ਼ਨਰੀ ਫਲਾਨੀ 'ਚ ਆਹ ਅਰਥ ਹੈ, ਹੁਣ ਡਿਕਸ਼ਨਰੀ ਦਾ ਇੱਥੇ ਕੀ ਕਰੂ?
ਜਿਉਂਦੇ ਦੋਵੇਂ ਨੇ।
ਮਰਿਆ ਤਾਂ ਕੋਈ ਵੀ ਨਹੀਂ, ਪਰ ਦੁਨੀਆ ਮੰਨਦੀ ਹੈ ਮਰ ਗਿਆ। Gurbani ਕਹਿੰਦੀ ਹੈ ਕੌਣ ਮੂਆ। ਇਹ ਜਿਹੜਾ ਹੈਗਾ ਸੰਸਾਰ ਦਾ ਭਗਤਾਂ ਦਾ, ਇੱਥੋਂ ਆ ਕੇ ਜੋੜ ਨਹੀਂ ਆਉਂਦਾ, ਇੱਥੋਂ ਆ ਕੇ ਸਮਝ ਨਹੀਂ ਆਉਂਦਾ, ਇੱਥੋਂ ਆ ਕੇ ਬੱਕਰੀ ਫਿਰ ਖਾਲ ਤੋਂ ਉਰੇ ਖੜੀ ਹੋ ਜਾਂਦੀ। ਇੱਥੇ ਆ ਕੇ ਖਾਲ ਹੈ ਔਰ ਬੱਕਰੀ ਹੈ, ਜੇ ਤਾਂ ਬੱਕਰੀ ਟੱਪ ਗਈ ਖਾਲ ਫਿਰ ਤਾਂ ਗੁਰਮੁਖ ਬਣ ਗਿਆ। ਜੇ ਬੱਕਰੀ ਖਾਲ ਤੇ ਅੜ ਗਈ, ਭਾਸ਼ਾ ਸੰਸਾਰੀ ਦੇ ਨਾਲ ਅੜ ਗਿਆ, ਫਿਰ ਵਿਦਵਾਨ ਰਹਿ ਗਿਆ, ਇੱਧਰ ਰਹਿ ਗਿਆ। ਇਹ ਤਾਂ ਸੰਸਾਰੀ ਭਾਸ਼ਾ ਦਾ ਖਾਲ ਟੱਪਣਾ ਹੀ ਪਊਗਾ, ਛਾਲ ਮਾਰ ਕੇ ਪਰਲੇ ਪਾਸੇ ਹੀ ਹੋਣਾ ਪਊਗਾ। ਤਾਂ ਪਰਲੇ ਪਾਸੇ ਵਾਲਾ ਜਿਹੜਾ ਹੈ ਨਾ ਚਾਰਾ, ਤਾਂ ਇਹ ਜੋ ਨਾਮ ਦਾ ਸਵਾਦ ਆਊਗਾ, ਵਰਨਾ ਨਾਮ ਦਾ ਨਹੀਂ ਸਵਾਦ ਆਉਣਾ ਇਹ ਚੋਂ। ਕਬੂ ਨਾ ਪਾਰ ਉਤਾਰ ਚਰਾਵਤ ਕੈਸੇ ਖਸਮ ਵਾਲੇ। ਸੌਦਾ ਦਾ ਜਿਹੜਾ ਹੈ ਖਾਲ ਤੋਂ ਪਰਲੇ ਪਾਸੇ ਆ, ਉਹ ਨਾਮ ਦਾ ਟੇਸਟ ਤਾਂ ਪਰਲੇ ਪਾਸੇ ਹੈ, ਤੂੰ ਖਾਲ ਟੱਪਣਾ ਕੋਈ ਨਹੀਂ। ਪਰ ਇੱਧਰ ਤਾਂ ਖਾਰਾ ਪਾਣੀ ਹੈ, ਇੱਧਰ ਦਾ ਤਾਂ ਇਹੋ ਜਿਹਾ ਹੀ ਹੈ। ਫਿਰ ਫਿਰ ਟੇਸਟ ਸਿਰਫ ਵਿੱਦਿਆ ਦੇ ਲੈਵਲ ਤੇ ਰਹਿ ਜਾਂਦੇ ਨੇ, ਫਿਰ ਵਿੱਦਿਆ ਦੇ ਲੈਵਲ ਦਾ ਹੀ ਪ੍ਰਚਾਰ ਰਹਿ ਜਾਂਦਾ ਬਸ, ਜਿਹਦੇ ਕਿ ਆਪਾ ਵਿਰੋਧੀ ਗੱਲਾਂ ਖੜੀਆਂ ਰਹਿਣਗੀਆਂ, ਵਿਰੋਧਾਭਾਸ ਬਣਿਆ ਰਹੂਗਾ, ਪੂਰੀ ਸਮਝ ਆਉਣੀ ਹੀ ਨਹੀਂ। ਜੇ ਪੂਰੀ ਸਮਝ ਨਹੀਂ ਆਉਣੀ, ਗੱਲ ਦਿਲ ਨੂੰ ਨਹੀਂ ਲੱਗਣੀ, ਮਨ ਨੇ ਫਿਰ ਮੰਨਣਾ ਵੀ ਹੈ ਨਹੀਂ। ਮੂਰਖ ਵਿਦਵਾਨ ਜਿਹੜਾ ਹੁੰਦਾ ਗੁਰਮੁਖ ਬਣ ਨਹੀਂ ਸਕਣਾ, ਬਾਣੀ ਤੇ ਭਰੋਸਾ ਹੋਣਾ ਹੀ ਨਹੀਂ, ਫਿਰ ਨਹੀਂ ਹੋਣਾ ਭਰੋਸਾ। ਇਸ ਕਰਕੇ ਨਹੀਂ ਭਰੋਸਾ ਹੋ ਰਿਹਾ। ਹਾਂਜੀ।
ਧੱਦਾ।
ਕੁੰਜੀ ਜਬ ਦੀਜੈ,
ਤਉ ਦਿਆਲ ਕੋ ਦਰਸ਼ਨ ਕੀਜੈ।
ਜਦੋਂ ਸਮਝ ਆ ਜਾਂਦੀ ਹੈ ਨਾ ਇਹ ਭਾਸ਼ਾ ਦੇ ਡਿਫਰੈਂਸ ਦੀ, ਵੀ ਦੋਹਾਂ ਚੋਂ ਮਰਿਆ ਤਾਂ ਕੋਈ ਵੀ ਨਹੀਂ, ਕੀ ਇਹ ਸੰਭਵ ਹੈ ਵੀ ਮਰ ਵੀ ਗਿਆ ਮਰਿਆ ਨਹੀਂ? ਬਸ ਇਹ ਗੱਲ ਦੀ ਜਦ ਸਮਝ ਆ ਗਈ, ਇਹੀ ਕੁੰਜੀ ਹੈ, ਇਹ ਕੁੰਜੀ ਉਹ ਹੈ। ਸੰਸਾਰ ਤਾਂ ਮੰਨਦਾ ਨਹੀਂ ਹੈ, ਸੰਸਾਰ ਤਾਂ ਕਹਿੰਦਾ ਮਰ ਗਿਆ, ਕਾਗਜ਼ਾਂ ਚੋਂ ਕੱਢਤਾ, ਪ੍ਰਾਪਰਟੀ ਦਾ ਜਿਹੜਾ ਹੈਗਾ ਮਿਊਟੇਸ਼ਨ ਟਰਾਂਸਫਰ ਹੋ ਗਈ, ਵੋਟਾਂ ਚੋਂ ਨਾਂ ਕਟਿਆ ਗਿਆ, ਆਬਾਦੀ ਚੋਂ ਨਾਂ ਕਟਿਆ ਗਿਆ, ਰਾਸ਼ਨ ਕਾਰਡ ਚੋਂ ਨਾਂ ਕਟਿਆ ਗਿਆ, ਅਸੀਂ ਕਹਿੰਦੇ ਹਾਂ ਕੌਣ ਕਹੇ ਸਤਿਗੁਰ ਮੋਇਓ। ਗੁਰਮੁਖ ਕਹਿੰਦਾ ਕੌਣ ਕਹੇ ਸਤਿਗੁਰ ਮੋਇਓ। ਹੁਣ ਉਹ ਤਾਂ ਸਰੀਰ ਦੀ ਗੱਲ ਮੋਇਆ, ਜਿਵੇਂ ਉਹਨਾਂ ਸਰੀਰ ਨਾਲ ਸੰਬੰਧ, ਉਹਨਾਂ ਦਾ ਰਾਸ਼ਨ ਸਰੀਰ ਨੂੰ ਦੇਣਾ ਸੀ। ਸੰਸਾਰ ਤਾਂ ਸਰੀਰ ਕਰਕੇ ਹੀ ਸੀ ਗਿਣਦਾ ਉਹਨੂੰ, ਆਤਮਾ ਨਾਲ ਸੰਸਾਰ ਦਾ ਕੀ ਸੰਬੰਧ? ਸੰਸਾਰ ਦਾ ਕੋਈ ਸੰਬੰਧ ਨਹੀਂ। ਸੰਸਾਰ ਨੂੰ ਤਾਂ ਉਹ ਆਦਮੀ ਚਾਹੀਦਾ ਜਿਹੜਾ ਤੁਰਦਾ ਫਿਰਦਾ, ਲੋੜ ਪੈਣ ਤੇ ਬੰਦੂਕ ਚੱਕ ਕੇ ਦੇਸ਼ ਖਾਤਰ ਲੜਨ ਜਾਵੇ ਜਾਂ ਕੋਈ ਕੰਮ ਕਰੇ। ਦੂਆ ਨਹੀਂ ਚਾਹੀਦਾ ਇਹਨਾਂ ਨੂੰ। ਦੂਆ ਇਹਨਾਂ ਨੇ ਕੀ ਲੈਣਾ? ਜਿਹੜਾ ਟੈਕਸ ਦੇਵੇ ਕਮਾਵੇ, ਇਹਨਾਂ ਨੂੰ ਉਹ ਚਾਹੀਦਾ, ਉਹ ਹੈ ਨਹੀਂ ਹੁਣ ਇਹਨਾਂ ਵਾਸਤੇ, ਉਹ ਹੈ ਨਹੀਂ, ਰਿਹਾ ਨਹੀਂ ਭਗਤਾਂ ਵਾਸਤੇ ਕਿਤੇ ਗਿਆ ਨਹੀਂ। ਇੱਥੋਂ ਆ ਕੇ ਸੰਸਾਰ ਔਰ ਭਗਤ ਅੱਡੋ ਅੱਡ ਹੋ ਜਾਂਦਾ। ਭਗਤ ਤਿੰਨ ਲੋਕ ਦਾ ਗਿਆਨ ਰੱਖਦੇ ਨੇ, ਸੰਸਾਰ ਸਿਰਫ ਇੱਕ ਲੋਕ ਦਾ ਗਿਆਨ ਰੱਖਦਾ, ਉਹ ਵੀ ਪੂਰਾ ਨਹੀਂ ਰੱਖਦਾ। ਸੰਸਾਰ ਨੂੰ ਇੱਕ ਲੋਕ ਦਾ ਗਿਆਨ ਹੈ, ਚਲੋ ਗਰਭ ਦਾ ਵੀ ਕਹਿ ਲਓ ਦੋ ਲੋਕ ਦਾ ਗਿਆਨ, ਉਹ ਵੀ ਪੂਰਾ ਨਹੀਂ ਹੈ, ਮੋਟਾ ਮੋਟਾ ਹੈਗਾ ਬਸ, ਜਿੰਨਾ ਕਹਿੰਦੇ ਲੋੜ ਆ ਉਹ ਤੋਂ ਗਾਹਾਂ ਨੂੰ ਲੋੜ ਵੀ ਹੈ ਨਹੀਂ।